ਜਿੰਨੇ ਤੁਸੀਂ ਪਹੁੰਚੇ ਹੋ ਜੀ ਆਪਣੀ ਵੀਡੀਓ ਤੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ। ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ, ਰੇਟ ਤੋਂ ਵੱਧ ਤੁਹਾਨੂੰ ਕੋਠੀ ਜ਼ਿਆਦਾ ਪਸੰਦ ਆਊਗੀ। ਤੇ ਗੱਲਬਾਤ ਆਪਾਂ ਕਰਦੇ ਹਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ ਜੀ, ਕਿਸੇ ਵੀ ਏਰੀਏ 'ਚ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਚਾਰ ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਸਾਰੀ ਕੋਠੀ ਇਹਨਾਂ ਨੇ ਟੋਟਲ ਕੰਪਲੀਟ ਕਰਵਾਈ ਹੋਈ ਹੈ, ਉੱਪਰ ਤੋਂ ਲੈ ਕੇ ਨੀਚੇ ਤੱਕ, ਅੰਦਰੋਂ ਬਾਹਰੋਂ ਬੈਡਰੂਮਸ, ਕਿਚਨ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ। ਮਾਡਰਨ ਤਰੀਕੇ ਨਾਲ ਕਿਚਨ ਤਿਆਰ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਉੱਪਰੋਂ ਜਿੰਨੀਆਂ ਛੱਤਾਂ ਦੀ ਆਪਾਂ ਗੱਲ ਕਰੀਏ ਤਾਂ ਸਾਰੀਆਂ ਛੱਤਾਂ ਇਹਨਾਂ ਨੇ ਪੀਓਪੀ ਕਰਵਾਈਆਂ ਹੋਈਆਂ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਸਾਰੇ ਕਿਤੇ ਇਹਨਾਂ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਫਲੋਰ ਟਾਈਲਸ ਲਗਵਾਈਆਂ ਹੋਈਆਂ। ਜੋੜੀਆਂ ਦਾ ਟੋਟਲ ਕੰਮ ਹੋਇਆ ਜੀ। ਬਾਕੀ ਜਿੰਨੇ ਬਾਥਰੂਮਸ ਆਪਾਂ ਦੇਖਾਂਗੇ, ਸਾਰੇ ਕੰਪਲੀਟਡ ਬਹੁਤ ਵਧੀਆ ਸੋਹਣੇ ਤਿਆਰ ਕੀਤੇ ਆਪਾਂ ਨੂੰ ਮਿਲਣਗੇ। ਪਹਿਲਾ ਬੈੱਡਰੂਮ ਦੇਖ ਲਓ, ਆਹ ਬੈੱਡਰੂਮ ਇਹਨਾਂ ਨੇ ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ। ਜਿਹੜਾ ਇਹ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ ਤੇ ਬਾਥਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਸਾਰਾ ਕੰਮ ਟੋਟਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਕੋਠੀ ਦਾ ਰੇਟ ਬਹੁਤ ਜਾਇਜ਼ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜਿਆ। ਬਾਕੀ ਤੁਸੀਂ ਸਾਰਾ ਕੁਝ ਦੇਖੋਗੇ। ਜਿਹੜਾ ਬੈੱਡਰੂਮ ਸੀਗਾ, ਉਹਦੇ ਬੈਕ ਸਾਈਡ ਇਹਨਾਂ ਨੇ ਜਗ੍ਹਾ ਵੀ ਰੱਖੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਥੇ ਵਾਸ਼ਿੰਗ ਮਸ਼ੀਨ ਪਈ ਹੈ। ਸਾਹਮਣੇ ਇੱਕ ਹੋਰ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਸਾਹਮਣੇ ਤੁਸੀਂ ਦੇਖ ਵੀ ਰਹੇ ਹੋ। ਤੇ ਆਹ ਬਾਥਰੂਮ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ, ਇਹਦਾ ਕੰਮ ਵੀ ਟੋਟਲ ਆਪਾਂ ਨੂੰ ਕੀਤਾ ਮਿਲੂਗਾ। ਟਾਈਲਸ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਬਾਕੀ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ ਤੇ ਜੋੜੀਆਂ ਵਗੈਰਾ ਤੁਸੀਂ ਆਪ ਹੀ ਦੇਖ ਲਓ। ਤੇ ਬੈਕ ਸਾਈਡ ਵੀ ਕਾਫੀ ਓਪਨ ਜਗ੍ਹਾ ਹੈਗੀ ਹੈ ਜੀ। ਬਾਕੀ ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਰਜਿਸਟਰੀ ਵਾਲੀ ਜਗ੍ਹਾ 'ਚ ਕੋਠੀ ਬਣੀ ਹੋਈ ਹੈ। ਉੱਪਰ ਜਾਣ ਵਾਸਤੇ ਆਪਾਂ ਨੂੰ ਵਧੀਆ ਪੌੜੀਆਂ ਮਿਲ ਜਾਣਗੀਆਂ ਤੇ ਉੱਪਰ ਵੀ ਆਪਾਂ ਚੱਲਾਂਗੇ, ਉੱਪਰੋਂ ਵੀ ਆਪਾਂ ਬਾਅਦ 'ਚ ਸਾਰਾ ਕੁਝ ਦੇਖਾਂਗੇ। ਤੇ ਆਹ ਦੇਖ ਲਓ ਜੀ, ਸੈਕਿੰਡ ਵਾਲਾ ਬੈੱਡਰੂਮ ਆ ਗਿਆ। ਹਾਂ, ਆਹ ਵੀ ਪੂਰਾ ਖੁੱਲ੍ਹਾ ਡੁੱਲਾ ਪੂਰਾ ਵਧੀਆ ਮਿਲੂਗਾ ਜੀ। ਤੇ ਡਰਾਇੰਗ ਏਰੀਆ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਡਰਾਇੰਗ ਰੂਮ 'ਚ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਤੁਸੀਂ ਦੇਖੋ ਜੀ ਆਪ ਹੀ। ਬਹੁਤ ਵਧੀਆ ਸੋਹਣਾ ਇਹਨਾਂ ਨੇ ਡਰਾਇੰਗ ਏਰੀਆ ਤਿਆਰ ਕੀਤਾ ਹੋਇਆ। ਉੱਪਰੋਂ ਛੱਤ ਦੇਖ ਲਓ, ਬਾਕੀ ਲਾਈਟਿੰਗ ਦਾ ਕੰਮ ਜਿੰਨਾ ਹੋਇਆਗਾ ਉਹ ਵੀ ਤੁਸੀਂ ਦੇਖ ਲਓ। ਸਾਰਾ ਕੁਝ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲੂਗਾ ਜੀ।
ਬਾਕੀ ਕੰਮ ਸਾਰਾ ਟੋਟਲ ਇਹਨਾਂ ਨੇ ਕਰਵਾਈ ਰੱਖਿਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, ਮਾਲਕ ਨੇ ਡਿਟੇਲਸ ਸਾਰੀ ਆਪਣੇ ਕੋਲੇ ਭੇਜੀ ਹੈ ਤੇ ਆਪਣੇ ਕੋਲੇ ਕੋਠੀ ਇਹ ਪਹੁੰਚੀ ਹੈ ਮਾਨਸਾ ਲੋਕੇਸ਼ਨ ਤੋਂ ਤੇ ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਮਾਨਸਾ ਏਰੀਏ ਚੋਂ। ਮਾਨਸਾ ਏਰੀਏ 'ਚ ਕੋਠੀ ਬਣੀ ਹੋਈ ਹੈ ਤੇ ਖਾਸ ਮਾਨਸਾ ਇਹਨਾਂ ਨੂੰ ਲੱਗਦਾ ਸੀ ਤੇ ਮਾਨਸਾ ਜਿਹੜਾ ਬੱਸ ਸਟੈਂਡ ਹੈ ਉਹ ਤੋਂ ਇੱਕ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਮਸਾਂ ਸੀ ਦੂਰੀ ਤੇ ਕੋਠੀ ਬਣੀ ਹੋਈ ਹੈ। ਸਾਰੀ ਕੋਠੀ ਇਹਨਾਂ ਨੇ ਬਹੁਤ ਵਧੀਆ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਉੱਪਰ ਆਪਾਂ ਨੂੰ ਇੱਕ ਮੋਂਟੀ ਮਿਲ ਜੂਗੀ ਜਿਹੜੀ ਪੌੜੀਆਂ ਤੇ ਹੁੰਦੀ ਹੈ, ਇਹਨੂੰ ਵੀ ਗੇਟ ਵਗੈਰਾ ਇਹਨਾਂ ਨੇ ਲਗਵਾ ਰੱਖਿਆ। ਬਾਕੀ ਕਲਰ ਦਾ ਕੰਮ ਦੇਖ ਲਓ, ਸਾਰਾ ਰੰਗ ਦਾ ਕੰਮ ਆਪਾਂ ਨੂੰ ਮਿਲ ਜੂਗਾ। ਬਾਕੀ ਲੱਕੜ ਦਾ ਜਿੰਨਾ ਕੰਮ ਹੁੰਦਾ ਸਾਰਾ ਇਹਨਾਂ ਨੇ ਕਰਵਾ ਰੱਖਿਆ। ਪੌੜੀਆਂ ਤੁਸੀਂ ਦੇਖ ਲਓ, ਗ੍ਰਿਲ ਵਗੈਰਾ ਲੱਗੀ ਹੋਈ ਹੈ। ਬਾਕੀ ਟੋਟਲ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ। ਤੁਸੀਂ ਕਾਫੀ ਡਿਮਾਂਡ ਪਾਈ ਸੀਗੀ ਮਾਨਸਾ ਏਰੀਆ 'ਚ ਕੋਠੀ ਵਾਸਤੇ, ਲੈ ਕੇ ਆਪਾਂ ਪਹੁੰਚੇ ਹਾਂ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਰੇਟ ਨਹੀਂ ਇੱਕ ਡਿਮਾਂਡ ਲਾ ਕੇ ਭੇਜੀ ਆ ਪੱਚੀ ਲੱਖ ਰੁਪਈਆ। ਮਾਲਕ ਕਹਿੰਦੇ ਆ ਵੀ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਇੱਕ ਵਾਰੀ ਪੱਚੀ ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਤੁਸੀਂ ਦੇਖੋ ਜੀ ਕੋਠੀ ਬਹੁਤ ਸੋਹਣੀ ਹੈ, ਰੇਟ ਵੀ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਦੇਖਣ ਨੂੰ ਮਿਲੂਗਾ ਜੀ ਤੇ ਪਾਣੀ ਦੀ ਵਧੀਆ ਸਪਲਾਈ ਹੈ। ਬਾਕੀ ਕੋਈ ਮੁਰੰਮਤ ਨਹੀਂ ਭਾਲਦੀ, ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਕੋਠੀ ਖਰੀਦਣ ਤੋਂ ਬਾਅਦ। ਬਾਕੀ ਟੋਟਲ ਆਪਾਂ ਨੂੰ ਲੱਕੜ ਦਾ ਕੰਮ ਦੇਖਣ ਨੂੰ ਮਿਲੂਗਾ ਤੇ ਬਾਹਰ ਦੀ ਵੀਡੀਓ ਵੀ ਇਹਨਾਂ ਨੇ ਬਣਾ ਕੇ ਭੇਜੀ ਆ, ਅੰਦਰੋਂ ਸਾਰੀ ਕੋਠੀ ਤੁਸੀਂ ਦੇਖ ਲਈ। ਜਿਹੜੀ ਇਹ ਆਪਾਂ ਜਗ੍ਹਾ ਦੇਖ ਰਹੇ ਹਾਂ ਜੀ ਜਿੱਥੇ ਇਹ ਗੱਡੀ ਖੜੀ ਹੈ, ਆ ਜਿਹੜੀ ਲੰਮੀ ਜਗ੍ਹਾ ਆ ਵੀ ਇਹਨਾਂ ਦੀ ਆਪ ਦੀ ਹੈ ਜੀ, ਆਪ ਦੀ ਇਹਨਾਂ ਦੀ ਜਗ੍ਹਾ ਤੇ ਇੱਥੋਂ ਕੋਠੀ ਜਿਹੜੀ ਸ਼ੁਰੂ ਹੁੰਦੀ ਹੈ। ਪਹਿਲਾਂ ਆਪਾਂ ਨੂੰ ਪੋਰਚ ਏਰੀਆ ਦੇਖਣ ਨੂੰ ਮਿਲ ਜੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੋਰਚ ਦੇ ਵਿੱਚ ਵੀ ਇਹਨਾਂ ਨੇ ਨੀਚੇ ਟਾਈਲਸ ਸਾਰੀਆਂ ਲਗਵਾ ਰੱਖੀਆਂ ਜੀ। ਤੇ ਬਾਕੀ ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਜੀ ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਤੇ ਸਾਰੀ ਆਪਾਂ ਗੱਲ ਕਰਾਂਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਪਹਿਲਾਂ ਇੱਦਾਂ ਦੱਸੋ ਜੀ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਸਾਰੇ ਲਾਜ਼ਮੀ ਕਰਿਓ। ਤੇ ਪੱਚੀ ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਤੁਹਾਨੂੰ ਮੈਂ ਰੇਟ ਪਹਿਲਾਂ ਦੱਸ ਹੀ ਦਿੱਤਾ, ਪੱਚੀ ਲੱਖ ਦੇ ਵਿੱਚੋਂ ਵੀ ਘਾਟਾ ਵਾਧਾ ਹੋ ਜਾਊਗਾ। ਬਾਕੀ ਜਿੰਨੇ ਬੈਡਰੂਮਸ ਤੇ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਜੀ। ਤੇ ਲੋਕੇਸ਼ਨ ਜੇ ਆਪਾਂ ਗੱਲ ਕਰੀਏ ਤਾਂ ਵਾਰਡ ਨੰਬਰ ਇੱਕ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ, ਮਾਨਸਾ ਵਿੱਚ ਵਾਰਡ ਨੰਬਰ ਇੱਕ, ਗਲੀ ਨੰਬਰ ਨੌ ਦੇ ਵਿੱਚ।
ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ ਤਾਂ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਜਿਹੜਾ ਮਾਲਕ ਦਾ ਨੰਬਰ ਹੈ ਉਹ ਹੈ ਅਠਾਨਵੇਂ ਸੱਤ ਸੌ ਅੱਸੀ ਅਠੱਤਰ ਇੱਕ ਸੌ ਉਣਾਹਠ। ਦੁਬਾਰਾ ਤੁਹਾਨੂੰ ਫਿਰ ਤੋਂ ਕਨਫਰਮ ਕਰਵਾ ਦਿੰਦਾ, ਅਠਾਨਵੇਂ ਸੱਤ ਸੌ ਅੱਸੀ ਤੇ ਅਠੱਤਰ ਇੱਕ ਸੌ ਉਣਾਹਠ ਜਿਹੜੇ ਮਾਲਕ ਨੇ ਕੋਠੀ ਦੇ ਉਹਨਾਂ ਦਾ ਨੰਬਰ ਹੈ। ਤੁਸੀਂ ਜਾ ਕੇ ਕੋਠੀ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ ਤੇ ਫੋਨ ਕਰਨ ਤੋਂ ਬਾਅਦ ਇਹਨਾਂ ਤੋਂ ਟਾਈਮ ਲੈ ਲਿਓ, ਦਿਨ ਵਾਰ ਪੁੱਛ ਲਿਓ ਜਾਂ ਫਿਰ ਦੱਸ ਦਿਓ ਬਸ ਅਸੀਂ ਇਸ ਵਾਰ ਨੂੰ ਆਵਾਂਗੇ, ਇਹ ਦਿਨ ਆਵਾਂਗੇ ਤੇ ਤੁਸੀਂ ਫਰੀ ਰਹੋ ਜੀ। ਕਿਉਂਕਿ ਆਪਾਂ ਬਿਨਾਂ ਫੋਨ ਕਰੇ ਚਲੇ ਜਾਈਏ, ਮੌਕੇ ਤੇ ਫੋਨ ਕਰੀਏ ਤਾਂ ਕਈ ਵਾਰੀ ਹੁੰਦਾ ਮਾਲਕ ਇੱਧਰ ਉੱਧਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ ਜਾਂ ਰਿਸ਼ਤੇਦਾਰੀ 'ਚ ਜਾਂ ਇੱਧਰ ਉੱਧਰ ਗਏ ਹੁੰਦੇ ਆ ਜੀ, ਤਾਂ ਕਰਕੇ ਥੋੜ੍ਹਾ ਧੱਕਾ ਹੋ ਜਾਂਦਾ। ਤਾਂ ਕਰਕੇ ਕਹਿਣਾ ਹੁੰਦਾ ਵੀ ਫੋਨ ਲਾਜ਼ਮੀ ਕਰ ਲਿਆ ਕਰੋ। ਬਾਕੀ ਕੋਈ ਵੀ ਗੱਲ ਕਰਨਾ ਚਾਹੁੰਦੇ ਕੋਠੀ ਬਾਰੇ, ਕੁਛ ਵੀ ਪੁੱਛਣਾ, ਤੁਸੀਂ ਮਾਲਕ ਨੂੰ ਫੋਨ ਲਾ ਲਿਓ ਤੇ ਮਾਲਕ ਨਾਲ ਪੂਰੀ ਗੱਲ ਕਰ ਲਿਓ। ਤੇ ਮਾਲਕ ਕਹਿੰਦੇ ਸੀਗੇ ਜਿਹੜੀ ਵੀ ਗੱਲ ਪੁੱਛਣੀ ਹੋਈ ਕਰ ਲਿਓ ਫੋਨ ਤੇ ਦੱਸ ਦਾਂਗੇ। ਬਾਕੀ ਕੋਠੀ ਬਹੁਤ ਵਧੀਆ ਬਣੀ ਹੋਈ ਹੈ, ਸੋਹਣੀ ਕੋਠੀ ਹੈ ਤੇ ਰੇਟ ਵੀ ਜਾਇਜ਼ ਹੈ। ਤੇ ਤੁਸੀਂ ਜਾ ਕੇ ਦੇਖੋਗੇ ਤੇ ਆਪਦੀ ਅੱਖਾਂ ਨਾਲ ਜਾ ਕੇ ਦੇਖੋਗੇ ਤਾਂ ਕੋਠੀ ਤੁਹਾਨੂੰ ਹੋਰ ਵੀ ਜ਼ਿਆਦਾ ਪਸੰਦ ਆਊਗੀ, ਕਿਉਂਕਿ ਵੀਡੀਓ 'ਚ ਗੱਲ ਹੋਰ ਹੁੰਦੀ ਹੈ ਜੀ, ਅੱਖਾਂ ਨਾਲ ਗੱਲ ਕੁਝ ਦੇਖੀ ਹੋਰ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਕੋਠੀ ਤੇ ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈ ਤੁਸੀਂ ਜਾ ਕੇ ਦੇਖ ਲਿਓ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਆਪਣੇ ਚੈਨਲ ਤੇ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਨੀਚੇ ਆਪਣੇ ਚੈਨਲ ਦਾ Subscribe ਦਾ ਇੱਕ ਬਟਨ ਤੁਹਾਨੂੰ ਮਿਲੂਗਾ, ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ Subscribe ਕਰੋਗੇ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਆਪਣਾ ਜਿਹੜਾ ਮੈਸੇਜ ਹੈ ਵੀਡੀਓ ਦਾ, ਨਵੀਂ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਜਾਊਗਾ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਸੀਂ ਵੀ ਵੀਡੀਓ ਚੈਨਲ ਤੇ ਪਵਾਉਣੀ ਹੈ, ਜਿੰਨੇ ਦੇਖ ਰਹੇ ਹੋ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਛ ਵੀ ਹੈ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਤੇ ਆਪਾਂ ਐਡ ਬਿਲਕੁਲ ਫ੍ਰੀ 'ਚ ਲਗਾ ਦਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਕਮੈਂਟ ਵੀ ਲਾਜ਼ਮੀ ਕਰਿਓ।